ਤੁਰੰਤਾਰਨ ਵਿੱਚ ਚੋਣ ਪ੍ਰਚਾਰ ਕਰਨ ਜਿਹੜੇ ਡਿਊਟੀ ਲੱਗੀ ਹੋਈ ਸੀਗੀ ਸਾਬਕਾ ਵਿਧਾਇਕ ਦੀ ਉਹਨਾਂ ਦਾ ਦਿਹਾਂਤ ਹੋ ਗਿਆ ਹੈ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਹੈ ਜਿਸ ਕਾਰਨ ਉਹਨਾਂ ਦਾ ਦਿਹਾਂਤ ਹੋ ਗਿਆ ਹੈ ਉਹ ਆਪਣੇ ਹੋਟਲ ਦੇ ਵਿੱਚ ਆਰਾਮ ਕਰ ਰਹੇ ਸਨ ਤੇ ਥੋੜੀ ਦੇਰ ਹੀ ਬਾਅਦ ਗਨਮੈਨਾਂ ਨੇ ਲੀਡਰ ਆਪਣੇ ਜਿਹੜੇ ਪਾਰਟੀ ਦੇ ਲੀਡਰਸ਼ਿਪ ਸੀਗੀ ਉਸ ਨੂੰ ਦੱਸਿਆ ਕਿ ਸਾਬਕਾ ਵਿਧਾਇਕ ਜਿਹੜੇ ਨੇ ਉਹਨਾਂ ਦਾ ਦਿਹਾਂਤ ਹੋ ਚੁੱਕਾ ਹੈ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਸੀ ਜਿਸ ਤੋਂ ਬਾਅਦ ਉਹਨਾਂ ਨੂੰ ਉੱਥੇ ਤੁਰੰਤ ਸਿਵਲ ਹਸਪਤਾਲ ਵਿਖੇ ਲਜਾਇਆ ਗਿਆ ਪਰ ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਸੀ ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਹਸਪਤਾਲ ਦੇ ਵਿੱਚ ਪਾਰਟੀ ਵਰਕਰ ਇਕੱਠੇ ਹੋਏ ਪਏ ਨੇ ਉਹਨਾਂ ਵੱਲੋਂ ਜਿਹੜਾ ਇਹ ਪਾਰਟੀ ਵੱਲੋਂ ਰੋਡ ਸ਼ੋਅ ਕੱਢਿਆ ਜਾਣਾ ਸੀਗਾ ਤਰਨਤਾਰਨ ਦੇ ਵਿੱਚ ਉਹ ਵੀ ਰੱਦ ਕਰ ਦਿੱਤਾ ਗਿਆ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਵਿਧਾਇਕ ਨੇ ਇਹਨਾਂ ਦੀ ਕਈ ਚਰਾ ਤੋਂ ਉੱਥੇ ਡਿਊਟੀ ਲੱਗੀ ਹੋਈ ਸੀ ਚੋਣ ਪ੍ਰਚਾਰ ਵਿੱਚ ਤੇ ਉਥੇ ਆਪਣੀ ਡਿਊਟੀ ਨਿਭਾ ਰਹੇ ਸਨ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਦੇ ਸਾਬਕਾ ਵਿਧਾਇਕ ਤਰਲੋਚਨ ਸਿੰਘ ਸੌਨ ਦਾ ਦਿਲ ਦਾ ਦੌਰਾ ਪੈਣ ਕਾਰਨ ਇਹਾਤ ਹੋ ਗਿਆ ਹੈ ਵਿਧਾਨ ਸਭਾ ਹਲਕਾ ਬੰਗਾ ਤੋਂ ਦੋ ਵਾਰੀ ਉਹ ਵਿਧਾਇਕ ਉਹ ਵਿਧਾਇਕ ਰਹਿ ਚੁੱਕੇ ਨੇ ਤੇ ਤਰਨਤਾਰਨ ਜਿਮਨੀ ਚੌਣ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਕਈ ਦਿਨਾਂ ਤੋਂ ਉਹ ਤਰਨਤਾਰਨ ਪੁੱਜੇ ਹੋਏ ਸਨ ਤੇ ਉਹਨਾਂ ਦਾ ਹੀ ਉਥੇ ਡਿਊਟੀ ਲੱਗੀ ਹੋਈ ਸੀ ਤੇ ਜਿਵੇਂ ਹੀ ਉਹ ਹੋਟਲ ਦੇ ਵਿੱਚ ਆਰਾਮ ਕਰ ਰਹੇ ਸਨ ਤਰਲੋਚਨ ਸਿੰਘ ਸੌਂਦ ਤੇ ਉਹਨਾਂ ਦੇ ਗਨਮੈਨਾਂ ਨੇ ਕਾਂਗਰਸੀ ਲੀਡਰਸ਼ਿਪ ਨੂੰ ਇਸ ਦੀ ਸੂਚਨਾ ਦਿੱਤੀ ਕਿ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਹੈ ਤੇ ਤੁਰੰਤ ਹੀ ਉਹਨਾਂ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਦੇ ਵੱਲੋਂ ਐਤਵਾਰ ਨੂੰ ਸ਼ਹਿਰ ਦੇ ਵਿੱਚ ਰੈਲੀ ਕੱਢੀ ਜਾਣੀ ਸੀਗੀ ਰੋਡ ਸ਼ੋਅ ਕੀਤਾ ਜਾਣਾ ਸੀਗਾ ਜਿਸ ਤੋਂ ਪਹਿਲਾਂ ਇਹ ਦੁੱਖ ਭਰੀ ਖਬਰ ਆ ਗਈ ਹੈ ਕਾਂਗਰਸੀ ਵਿਧਾਇਕ ਜਿਹੜੇ ਸਾਬਕਾ ਵਿਧਾਇਕ ਸੀਗੇ ਤਰਲੋਚਨ ਸਿੰਘ ਸੌਂਦ ਉਹਨਾਂ ਨੂੰ ਦਿਲ ਦਾ ਦੌਰਾ ਪੈ ਕੇ ਪੈ ਚੁੱਕਾ ਹੈ ਜਿਸ ਤੋਂ ਬਾਅਦ ਉਹਨਾਂ ਦਾ ਦਿਹਾਂਤ ਹੋ ਗਿਆ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਡਿਊਟੀ ਲੱਗੀ ਹੋਈ ਸੀ ਤਰਨਤਾਰਨ ਵਿਖੇ ਤੇ ਇਹ ਚੋਣ ਪ੍ਰਚਾਰ ਵਿੱਚ ਉੱਥੇ ਆਪਣੀਆਂ ਡਿਊਟੀਆਂ ਨਿਭਾਰੇ ਸਨ ਤਾਂ ਇਸੇ ਨੂੰ ਲੈ ਕੇ ਅਸੀਂ ਆਪਣੇ ਉੱਥੇ ਪੱਤਰਕਾਰ ਜਿਹੜੇ ਤਰਨਤਾਰਨ ਦੇ ਵਿੱਚ ਨੇ ਰਮਨ ਚਾਵਲਾ ਉਹਨਾਂ ਨਾਲ ਵੀ ਗੱਲਬਾਤ ਕਰ ਲੈਨੇ ਆ ਉਹਨਾਂ ਨੂੰ ਪੁੱਛਦੇ ਆ ਕਿ ਕੀ ਉੱਥੇ ਹੋਇਆ ਕੀ ਇਸ ਵੇਲੇ ਕਿ ਜਿਹੜਾ ਉਹਨਾਂ ਦਾ ਦਿਹਾਂਤ ਹੋ ਗਿਆ ਦਿਲ ਦਾ ਦੌਰਾ ਉਹਨਾਂ ਨੂੰ ਪਿਆ ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਪਰ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜੀ ਰਮਨ ਜੀ ਇਹ ਕੀ ਵਾਕਾ ਕੀ ਵਾਪਰਿਆ ਉੱਥੇ ਵੀ ਵਿਧਾਨ ਸਭਾ ਹਲਕਾ ਤਰੰਦਰਨ ਵਿੱਚ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ 11 ਨਵੰਬਰ ਨੂੰ ਉਸ ਦੌਰਾਨ ਜਿਹੜੇ ਕਾਂਗਰਸ ਹਾਈ ਕਮਾਂਡ ਵੱਲੋਂ ਵਕ ਵਕ ਜਿਹੜੇ ਵਿਧਾਇਕ ਔਰ ਸਾਬਕਾ ਵਿਧਾਇਕ ਹਨ ਜਾਂ ਮੈਂਬਰ ਪਾਰਲੀਮੈਂਟ ਹਨ ਉਹਨਾਂ ਦੀਆਂ ਜਿਹੜੀਆਂ ਡਿਊਟੀਆਂ ਵਾਂ ਚੋਣ ਪ੍ਰਚਾਰ ਕਰਨ ਲਈ ਇੱਥੇ ਲਗਾਈਆਂ ਗਈਆਂ ਹਨ ਇਸ ਦੌਰਾਨ ਜਿਹੜੇ ਪੰਗਾ ਤੋਂ ਦੋ ਵਾਰ ਵਿਧਾਇਕ ਰਹ ਚੁੱਕੇ सुरेंद्र ਆਪਣਾ ਤਰਲੋਚਨ ਸਿੰਘ ਸੌਂਦ ਜਿਹੜੇ ਅਗੇ ਨੇ ਸਾਬਕਾ ਵਿਧਾਇਕ ਉਹ ਅੱਜ ਤਰਨਤਾਰਨ ਪੁੱਜੇ ਹੋਏ ਸਨ ਔਰ ਅੱਜ ਜਦੋਂ ਵੱਖ-ਵੱਖ ਸੀਨੀਅਰ ਕਾਂਗਰਸੀ ਲੀਡਰਸ਼ਿਪ ਦੇ ਨਾਲ ਕਿਦਾਂ ਸਬਾਲ ਕਾਦੀ ਬਕਵਕ ਪਿੰਡਾਂ ਤੇ ਸ਼ਹਿਰ ਵਿੱਚ ਚੋਣ ਪ੍ਰਚਾਰ ਕਰਨ ਦੌਰਾਨ ਆਪਣੇ ਕਮਰੇ ਵਿੱਚ ਆਰਾਮ ਕਰ ਰਹੇ ਸਨ ਤਾਂ देर शाम ਉਹਨਾਂ ਦੇ ਗਨਮੈਨ ਨੂੰ ਜਦੋਂ ਪਤਾ ਲੱਗਦਾ ਹੈ ਕਿ ਉਹਨਾਂ ਦਾ ਉਹਨਾਂ ਦੀ ਸਿਹਤ ਠੀਕ ਨਹੀਂ ਹੈ ਤਾਂ ਉਹ ਤੁਰੰਤ ਸੀਨੀਅਰ ਕਾਂਗਰਸ ਲੀਡਰਸ਼ਿਪ ਜਿਹੜੀ ਤਰਨਤਨ ਮੌਜੂਦ ਸੀ ਉਹਨਾਂ ਨੂੰ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ ਉਹਨਾਂ ਨੂੰ ਤੁਰੰਤ ਸਿਵਲ ਹਸਪਤਲ ਤਰਨਤਨ ਮਿਖਲੇ ਜਾਇਆ ਗਿਆ ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘਾਰ ਦੇ ਦਿੱਤਾ ਤੇ ਰਮਨ ਜੀ ਜਿਹੜਾ ਕੱਲ ਰੋਡ ਸ਼ੋ ਕੀਤਾ ਜਾਣਾ ਸੀ ਉਹ ਵੀ ਰੱਦ ਹੋਇਆ ਇਸ ਬਾਰੇ ਕੁਝ ਹੈ ਜਾਣਕਾਰੀ ਇਸ ਸੰਬੰਧੀ ਹੁਣੇ ਜਦੋਂ ਸਿਵਲ ਹਸਪਤਾਲ ਤਰਨਾ ਵਿੱਚ ਇਸ ਦੁਖਦਾਈ ਖਬਰ ਤੋਂ ਬਾਅਦ ਸਮੁੱਚੀ ਕਾਂਗਰਸ ਲੀਡਰਸ਼ਿਪ ਵਿੱਚ ਸ਼ੋਗ ਦੀ ਲਹਿਰ ਦੌੜ ਪਈ ਹੈ ਉਸ ਦੌਰਾਨ ਜਿਹੜੇ ਮੌਕੇ ਤੇ ਮੌਜੂਦ ਡਿਊਟੀ ਤੇ ਤਨਤ ਵਰਕ ਰਹੀ ਕਰ ਰਹੇ ਸਨ ਕੈਪਟਨ ਸੰਦੀਪ ਸਿੰਘ ਸੰਧੂ ਦੀ ਦਵਾਈ ਜਿਹੜੀ ਚੋਣ ਪ੍ਰਚਾਰ ਦੀ ਉਹ ਕਮਾਂਡ ਸੰਭਾਲੀ ਗਈ ਸੀ ਉਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਉਹਨਾਂ ਨੇ ਦੱਸਿਆ ਹੈ ਕਿ ਐਤਵਾਰ ਜਿਹੜਾ ਆਖਰੀ ਦਿਨ ਹੈ ਚੋਣ ਪ੍ਰਚਾਰ ਦਾ ਉਸ ਦਿਨ ਜਿਹੜਾ ਕਾਂਗਰਸ ਪਾਰਟੀ ਵੱਲੋਂ ਤਰੰਤਨ ਵਿਸ਼ੇ ਰੋਡ ਸ਼ੋਅ ਰੱਖਿਆ ਗਿਆ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ ਹੈ ਜਿਹੜਾ ਸਾਰੀ ਸਮੁੱਚੀ ਕਾਂਗਰਸ ਜਿਹੜੀ ਹੈ ਉਹਨਾਂ ਨੂੰ ਉਹਨਾਂ ਦਾ ਵੱਡਾ ਸਮੁੱਚਾ ਜਿਹੜਾ ਘਾਟਾ ਹੋਇਆ ਉਸ ਦਾ ਉਸ ਦਾ ਦੱਸ ਰਹਿਆਂ ਨੇ ਤੇ ਰਮਨ ਜੀ ਨਾ ਡਿਊਟੀ ਲੱਗੀ ਹੋਈ ਸੀ ਉੱਥੇ ਚੋਣ ਪ੍ਰਚਾਰ ਲਈ ਜੀ ਜਿਹੜੇ ਵਿਧਾਨ ਸਭਾ ਹਲਕਾ ਬੰਗਾ ਤੋਂ ਕਾਂਗਰਸੀ ਜਿਹੜੇ ਆਪਣੇ ਸਾਬਕਾ ਵਿਧਾਇਕ ਹਨ ਪਰ ਲੋਚਨ ਸਿੰਘ ਸੌਂਦ ਇਹਨਾਂ ਦੀ ਜਿਹੜੀ ਹਾਈ ਕਮਾਂਡ ਵੱਲੋਂ ਜਿਵੇਂ ਉਹਨਾਂ ਨੂੰ ਚੋਣ ਪ੍ਰਚਾਰ ਕਰਨ ਲਈ ਜਿਹੜੇ ਉਮੀਦਵਾਰ ਹਨ ਕਰਨਬੀਰ ਸਿੰਘ ਬੁਰਜ ਦੇ ਹੱਥ ਵਿੱਚ ਡਿਊਟੀ ਲਗਾਈ ਗਈ ਸੀ ਉਸ ਦੌਰਾਨ ਉਹ ਬੜੇ ਦਿਨਾਂ ਤੋਂ ਇੱਥੇ ਵਕ ਵਕ ਪਿੰਡਾਂ ਵਿੱਚ ਇਸ ਚੋਣ ਪ੍ਰਚਾਰ ਕਰਨ ਲਈ ਆ ਰਹੇ ਸਨ ਔਰ ਉਹਨਾਂ ਵੱਲੋਂ ਇਸ ਦੌਰਾਨ ਜਦੋਂ ਚੋਣ ਪ੍ਰਚਾਰ ਕਰਨ ਤੋਂ ਬਾਅਦ ਦੇਰ ਸ਼ਾਮ ਆਪਣੇ ਕਮਰੇ ਵਿੱਚ ਆਰਾਮ ਫਰਮਾਇਆ ਜਾਂਦਾ ਹੈ ਤਾਂ ਉਹਨਾਂ ਨੂੰ ਉਹਨਾਂ ਦੇ ਗਨਮੈਨ ਵੱਲੋਂ ਹੀ ਜਿਹੜੀ ਸੂਚਨਾ ਦਿੱਤੀ ਜਾਂਦੀ ਹੈ ਕਿ ਉਹਨਾਂ ਨੂੰ ਉਹਨਾਂ ਦੀ ਸਿਹਤ ਠੀਕ ਨਹੀਂ ਹੈ ਲੇਕਿਨ ਉਸ ਸਮੇਂ ਤੱਕ ਉਹਨਾਂ ਦਾ ਦਿਹਾਤ ਹੋ ਚੁੱਕਾ ਸੀ ਜੀ ਰਮਨ ਜੀ ਜਾਣਕਾਰੀ ਸਾਂਝੀ ਕਰਨ ਲਈ ਬਹੁਤ-ਬਹੁਤ ਧੰਨਵਾਦ ਤੇ ਸਾਡੇ ਸਹਿਯੋਗੀ ਜੀ ਨੇ ਦੱਸਿਆ ਕਿ ਰਮਨ ਚਾਵਲਾ ਜੀ ਜਿਹੜੇ ਤਰਲੋਚਨ ਸਿੰਘ ਸੌਂਦ ਜੀ ਜਿਹੜੇ ਨੇ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਸੀਗਾ ਤੇ ਦਿਲ ਦਾ ਦੌਰਾ ਪੈਣ ਕਾਰਨ ਜਦੋਂ ਉਹਨਾਂ ਨੂੰ ਹਸਪਤਾਲ ਹਸਪਤਾਲ ਵਿਖੇ ਲਿਜਾਇਆ ਜਾਂਦਾ ਹੈ ਤੇ ਉੱਥੇ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਪਾਰਟੀ ਵਰਕਰ ਵੀ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਜਿਹੜਾ ਐਤਵਾਰ ਦਾ ਰੋਡ ਸ਼ੋਅ ਆ ਦੱਸਿਆ ਜਾ ਰਿਹਾ ਹੈ ਕਿ ਇਹ ਪਾਰਟੀ ਦੇ ਵੱਲੋਂ ਫੈਸਲਾ ਲਿਆ ਗਿਆ ਹੈ ਕਿ ਜਿਹੜਾ ਰੋਡ ਸ਼ੋਅ ਆ ਉਹ ਕੈਨਸਲ ਕਰ ਦਿੱਤਾ ਗਿਆ ਤੇ ਹੁਣ ਤੁਸੀਂ ਦੇਖ ਸਕਦੇ ਹੋ ਉੱਥੇ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਉਹ ਉਸ ਦੇ ਵਿੱਚ ਪਾਰਟੀ ਵਰਕਰ ਜਿਹੜੇ ਨੇ ਹਸਪਤਾਲ ਦੇ ਬਾਹਰ ਇਕੱਠੇ ਹੋਏ ਪਏ ਨੇ ਤੇ ਉਹਨਾਂ ਦੇ ਵੱਲੋਂ ਜਿਹੜਾ ਇਹ ਸ਼ੋਕ ਮਨਾਇਆ ਜਾ ਰਿਹਾ ਹੈ